ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਵੱਡਾ ਘਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਮੁੱਦਕੀ ਵੀ ਰਹਿ ਜਾਂਦਾ ਜੀ, ਨੱਥੂ ਵਾਲਾ ਵੀ ਰਹਿੰਦਾ ਤੇ ਦੂਜੇ ਪਾਸੇ ਡਰੋਲੀ ਭਾਈ ਵੀ ਨੇੜੇ ਪਿੰਡ ਰਹਿ ਜਾਂਦੇ ਨੇ ਜੀ। ਅੱਜ ਦੀ ਵੀਡੀਓ 'ਚ ਇੱਕ ਤਾਂ ਬਾਈਆਂ ਕੋਲ ਝੋਟੀ ਆ ਚੈੱਕ ਪਾਸ। ਜੇ ਆਪਾਂ ਜਾਤ ਬਰੀਡ ਦੀ ਗੱਲ ਕਰਗੇ ਤਾਂ ਵੀਰੇ ਅੰਤ ਕੋਈ ਨਹੀਂ ਜੀ, ਟੌਪ ਕੁਆਲਿਟੀ ਦੀ ਆਪਾਂ ਝੋਟੀ ਕਹਿ ਸਕਦੇ ਹਾਂ ਜੀ। ਇੱਕ ਸੂਇਆ ਸਵਾਇਆ ਨਾਗਾ ਤੇ ਦੋ ਚੈੱਕ ਪਾਸ ਨਾਗਾ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਜੇ ਕੋਈ ਵੀਰੇ ਚੈੱਕ ਪਾਸ ਨਗ ਹੁੰਦਾ ਤੁਸੀਂ ਆਪਦਾ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਹੁੰਦੇ ਆ, ਤੇ ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਉਹਦੀ ਆਪਦੀ ਮਿਲਕਿੰਗ ਕਰ ਸਕਦੇ ਹੋ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਵੱਡਾ ਘਰ ਘੈਂਟ ਕੇ ਤੋਂ ਜੀ।
ਠੀਕ ਹੈ ਜੀ।
ਹਾਂਜੀ।
ਆਪਾਂ ਨੂੰ ਵੀਰੇ ਡਰੋਲੀ ਭਾਈ ਕਿੰਨੀ ਕੁ ਬਾਟ ਹੋਊਗਾ
ਆਪਾਂ ਨੂੰ ਡਰੋਲੀ ਭਾਈ ਪੈ ਜਾਂਦਾ ਜੀ ਨੌ ਦਸ ਕਿਲੋਮੀਟਰ ਵਾੜ ਜੀ।
ਤੇ ਮੁੱਦਕੀ ਸ਼ਹਿਰ ਜੀ?
ਮੁੱਦਕੀ ਪੈ ਜਾਂਦਾ ਜੀ ਬਾਰਾਂ।
ਠੀਕ ਹੈ, ਜਾਣੀ ਸੈਂਟਰ ਜੇ ਚ ਰਹਿ ਜਾਂਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਬਾਘਾ ਪੁਰਾਣਾ ਕਿੰਨੀ ਵਾਟ ਆ?
ਬਾਰਾਂ ਕਿਲੋ ਬਾਘਾ ਪੁਰਾਣਾ ਜੀ, ਦਸ ਬਾਰਾਂ।
ਬਾਰਾਂ। ਠੀਕ ਹੈ ਵੀਰੇ। ਇੱਕ ਨੰਬਰ ਵੀਰੇ ਝੋਟੀ ਤੋਂ ਸ਼ੁਰੂ ਕਰਾਂਗੇ। ਉਮਰ ਕਿੰਨੀ ਆ ਬੱਚੇ ਦੀ ਜੀ?
ਉਮਰ ਬਾਈ ਦੰਦੋਂ ਦੋ ਦਾ ਹਲੇ ਸਿੱਟੇ ਹੀ ਆ ਹਲੇ, ਚੱਕੇ ਨਹੀਂ, ਸਿੱਟੇ ਹੀ ਆ ਹਲੇ ਕੱਲੇ।
ਚੱਕੇ ਨਹੀਂ ਹਜੇ, ਸਿੱਟੇ ਹੀ ਆ, ਸਿੱਟੇ ਹੀ ਹਜੇ, ਬੱਚਾ ਹੀ ਆ, ਜਾਣੀ ਜਦੋਂ ਨੂੰ ਚੱਕਣੇ ਆ ਉਦੋਂ ਨੂੰ ਸੂ ਪੈਣਾ ਕਰਮ ਵਾਲੀ ਨੇ।
ਹਾਂਜੀ, ਬੱਚਾ ਹੀ ਆ ਜੀ। ਹਾਂਜੀ ਹਾਂਜੀ, ਜਦੋਂ ਚੱਕਣੇ ਉਦੋਂ।
ਠੀਕ ਹੈ ਵੀਰੇ। ਕੋਈ ਸੀਮਨ ਰਿਕਾਰਡ ਮਿਲਿਆ ਇਹਦਾ?
ਨਹੀਂ ਬਾਈ, ਸਰਕਾਰੀ ਸੀਮਨ।
ਆਪਣੀ ਖਰੀਦੀ ਵੀ ਆ।
ਹਾਂਜੀ
ਠੀਕ ਹੈ ਜੀ। ਐਵੇਂ ਆਪਾਂ ਕਹਿ ਦਈਏ ਵੀਰੇ ਫਲਾਨੇ ਦੀ ਆ, ਉਹਦਾ ਫਾਇਦਾ ਨਹੀਂ ਕੋਈ।
ਹਾਂਜੀ ਹਾਂਜੀ, ਫਾਇਦਾ ਨਹੀਂ ਕੋਈ।
ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ ਆ ਜੀ?
ਇਹਨੂੰ ਆ ਉਨੱਤੀ ਤਰੀਕ ਤੋਂ ਜਿਹੜੀ ਆ ਕੱਲ ਨੂੰ ਆਊਗੀ, ਇਹਨੂੰ ਨੌਵਾਂ ਮਹੀਨਾ ਲੱਗ ਜਾਣਾ ਜੀ।
ਹਾਂਜੀ, ਸ਼ੁਰੂ ਹੋ ਜਾਣਾ।
ਹਾਂਜੀ, ਸ਼ੁਰੂ ਹੋ ਜਾਣਾ।
ਠੀਕ ਆ। ਕੋਈ ਵੀਰ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ।
ਲੈ ਕੇ ਆਵੇ ਬਈ ਨਾਲ।
ਠੀਕ ਆ।
ਹਾਂਜੀ, ਠੰਡੀ ਸੀਲ, ਪੂਰੀ ਗਾਰੰਟੀ ਹੋਊਗੀ ਜੀ, ਫੁੱਲ ਗਾਰੰਟੀ ਹੋਊਗੀ।
ਠੰਡੀ ਸੀਲ ਤੇ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਜਿਹੜੇ ਹਿਸਾਬ ਨਾਲ ਵੀਰੇ ਜਾਤ ਆ ਝੋਟੀ ਦਾ, ਬੋਡੀ ਸਟਰਕਚਰ ਆ, ਪਹਿਲੇ ਸੂਏ ਰਿਕਾਰਡ ਤੋੜੂ ਦੁੱਧ ਵਾਲਾ। ਕਿੰਨਾ ਪਿਆ ਜੂ ਕਰਮਾ।
ਹਾਂਜੀ, ਇਹ ਮਾਂ ਦਾ ਸੋਲਾਂ ਕਿੱਲੋ ਦਾ ਰਿਕਾਰਡ ਦੱਸਿਆ ਜੀ, ਆਪਾਂ ਕੁਛ ਕਹਿ ਨਹੀਂ ਸਕਦੇ।
ਬਾਕੀ ਹੁਣ ਸਾਂਭਣ ਦਾ ਸਮਾਂ ਰਹਿ ਗਿਆ, ਜਿੰਨੀ ਕੋਈ ਸਾਂਭ ਲੂਗਾ।
ਹਾਂਜੀ, ਸਾਂਭ ਲਵੇ ਜੀ।
ਤੋਰ ਕੇ ਦਿਖਾ ਦੀ ਵੀਰੇ, ਡਰਦੀ ਤਾਂ ਨਹੀਂ ਗੀ?
ਨਹੀਂ ਨਹੀਂ,
ਠੀਕ ਹੈ ਵੀਰੇ। ਬਾਈ ਦੱਸਦਾ ਕਿ ਦੋਂਦ ਦੇ ਦੰਦ ਹਜੇ ਸਿੱਟੇ ਆ, ਚੱਕੇ ਨਹੀਂ। ਕੱਦ ਕਾਠ ਵੀ ਚੰਗਾ, ਬੇਲ ਵੀ ਚੰਗੀ ਆ, ਗੋਲ ਪਿੱਠ ਪੂੜਾ, ਫੁੱਲ ਵਜਨ ਮੌਜੂਦ ਆ, ਫੁੱਲ ਸੇਵਾ ਵਾਲੇ ਘਰੋਂ ਆਈ ਵੀ ਆ ਜੀ। ਬਾਈ ਕਹਿੰਦਾ ਸੀਮਨ ਰਿਕਾਰਡ ਕੋਈ ਨਹੀਂ, ਕਿਉਂਕਿ ਵੀਰੇ ਆਪਣਾ ਮਾਲ ਖਰੀਦਿਆ ਬਾਈ ਹੁੰਦਾਗਾ, ਆਪਾਂ ਐਵੇਂ ਝੂਠ ਮਾਰ ਕੇ ਪਸ਼ੂ ਨਹੀਂ ਦਿੰਦੇ। ਬਾਕੀ ਬਾਈ ਦੱਸਦਾ ਕਿ ਜੇ ਇਹਨੂੰ ਕੱਲ ਨੂੰ ਨੌਵਾਂ ਮਹੀਨਾ ਸਟਾਰਟ ਹੋ ਜਾਣਾ ਜੀ, ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਕੇ ਤੇ ਬਾਈ ਦੇ ਘਰੋਂ ਚਾਹੇ ਤੁਸੀਂ ਚੈੱਕ ਪਾਸ ਕਰਵਾ ਕੇ ਲੈ ਜਾਓ। ਝੋਲੀ ਪੂਰੀ ਟੌਪ ਦੀ ਆ ਜੀ। ਮਦਰ ਮਿਲਕ ਰਿਕਾਰਡ ਸੋਲਾਂ ਸਤਾਰਾਂ ਕਿਲੋ ਦਾ ਤੇ ਬਾਕੀ ਪਿੱਠ ਪੂੜਾ ਕਰਮ ਵਾਲੀ ਦਾ ਦੇਖ ਸਕਦੇ ਹੋ ਜੀ। ਬਾਹਲਾ ਨਹੀਂ ਤਾਂ ਦੋ ਫੁੱਟ ਵਾਂਗੂ ਤਾਂ ਚੜਾਈ ਪਈ ਆ ਪਿੱਠ ਪੂੜੇ ਦੀ। ਪਤਲੀ ਚਮੜੀ ਆ ਜੀ, ਕੁੰਡਾ ਸਿੰਗ ਆ, ਸਾਰੀ ਦੀ ਸਾਰੀ ਜੈਡ ਬਲੈਕ ਆ, ਇੱਕ ਵਾਲ ਵੀ ਨਹੀਂ ਚਿੱਟਾ ਜੀ। ਥਣ ਤੁਹਾਨੂੰ ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨਾ ਜੀ, ਪੂਰਾ ਟੌਪ ਦਾ ਥਣ ਲੱਗਿਆ ਵਾ। ਤੇ ਦੋ ਮਹੀਨੇ ਰਹਿ ਗਏ ਹੁਣ ਸਾਂਭਣ ਵਾਲੇ। ਸੇਵਾ ਵਾਲੇ ਘਰੇ ਜਾਵੜੀ ਤੇ ਜਿੱਦੇ ਜਮਾ ਤਿਆਰੀਆਂ 'ਚ ਹੋਈ ਤਾਂ ਮੇਲਿਆਂ 'ਚ ਖੜਨ ਵਾਲੀ ਚੀਜ਼ ਤਿਆਰ ਹੋਣੀ ਆ, ਪਰ ਸੇਵਾ ਤੁਹਾਨੂੰ ਕਰਨੀ ਪੈਣੀ ਆ। ਸਿੰਗ ਕੋਈ ਬਣਾਇਆ ਨਹੀਂ ਵੀਰੇ, ਨੈਚੁਰਲ ਸਿੰਗ ਆ, ਪੂਰਾ ਗੋਲ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਬੇਲ ਵੀ ਚੰਗੀ ਤੇ ਬਰੀਡ ਵੀ ਚੰਗੀ। ਕੋਈ ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਮਿਲਿਆ ਕਿ ਨਹੀਂ ਮਿਲਿਆ ਜੀ?
ਨਹੀਂ ਬਈ, ਪੁੱਛ ਦਾਂਗੇ, ਪਤਾ ਕਰ ਦਾਂਗੇ।
ਪਤਾ ਕਰ ਦਾਂਗੇ।
ਠੀਕ।
ਬਾਕੀ ਜਿਹਨੇ ਬਈ ਇੰਨੀ ਚੰਗੀ ਸਾਂਭੀ ਆ, ਮਾੜਾ ਤਾਂ ਕੋਈ ਭਰਾਉਂਦਾ ਹੀ ਨਹੀਂ।
ਹਾਂ, ਮਈਆਂ ਬਹੁਤ ਚੰਗੀਆਂ ਸੀ ਉਹਨਾਂ ਦੇ। ਮੈਂ ਬਾਹਰ ਜਾਣਾ ਸੀਗਾ।
ਠੀਕ ਆ, ਸਾਰੇ ਪਸ਼ੂ ਚੰਗੇ।
ਹਾਂ, ਦੋ ਮਈਆਂ ਉਹਨਾਂ ਨੇ ਘਰੇ ਰੱਖੀਆਂ।
ਠੀਕ ਆ, ਇਹਦੇ ਵੀਰੇ ਜਿਹੜੇ ਰੁਪਈਏ ਲੈਣੇ ਆ ਉਹੀ ਦੱਸਿਓ ਜੀ।
ਪਚਾਸੀ ਹਜ਼ਾਰ ਜੀ।
ਲੈਣਾ ਹੀ ਆ,
ਹਾਂਜੀ, ਕੋਈ ਮਾਨਤਾ ਨਹੀਂ ਹੋਊਗਾ।
ਕੋਈ ਸੌਦੇ ਵਾਲਾ ਕੰਮ ਨਾ ਹੋਵੇ।
ਨਹੀਂ, ਸੌਦੇ ਵਾਲਾ ਕੰਮ ਕੋਈ।
ਠੀਕ ਆ, ਪਚਾਸੀ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ ਹੀ ਆ। ਜਿੱਦੇ ਤਿਆਰ ਹੋ ਗਈ ਦੋ ਮਹੀਨਿਆਂ ਨੂੰ, ਆਪਾਂ ਨੂੰ ਕਹਿਣ ਦੀ ਲੋੜ ਨਹੀਂ ਬਈ ਕਿੰਨੇ ਰੁਪਈਆਂ ਦੀ ਆ, ਡਬਲ ਹੀ ਕਰਨੇ ਆ। ਅੱਜ ਪਚਾਸੀ ਹਜ਼ਾਰ ਰੁਪਈਏ ਚੋਂ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਦੋ ਨੰਬਰ ਜਿਹੜੀ ਵੀਰੇ ਵੈੜ ਆਪਣੀ, ਸੂਆ ਕਿੰਨਵਾਂ ਜੀ?
ਇਹਨੂੰ ਅੱਜ ਪੰਜਵਾਂ ਦਿਨ ਹੋਇਆ ਸੂਈ ਨੂੰ, ਪਹਿਲੇ ਸੂਈ ਸੂਈ ਹੈ ਜੀ।
ਇਹ ਦੰਦੋਂ ਕਿਵੇਂ ਆ ਜੀ?
ਇਹ ਦੰਦਾਂ 'ਚ ਹੋਊਗੀ, ਚਾਰ ਦੰਦ ਵੀ ਹੋ ਸਕਦੀ ਹੈ ਜੀ।
ਚੈੱਕ ਨਹੀਂ ਕੀਤੇ।
ਚੈੱਕ ਨਹੀਂ ਕੀਤੀ।
ਬੱਚਾ ਕੀ ਆ ਜੀ ਮਗਰ?
ਬੱਚਾ ਮਗਰ ਵੱਛੀ ਹੈ ਜੀ।
ਬੱਚੀ ਆ, ਜੀਰ ਦੀ ਗਾਰੰਟੀ ਆ।
ਜੇਰ ਦੀ ਗਾਰੰਟੀ ਹੈ ਜੀ।
ਕਿੰਨਾ ਬੋਲਾ ਜੋਖ ਦਾਂਗੇ ਆਪਾਂ?
ਦਸ ਕਿਲੋ ਬੋਲਾ ਜੋਗ ਦਾਂਗੇ ਜੀ ਆਪਾਂ।
ਜੋਖ ਦਾਂਗੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ।
ਹਾਂਜੀ। ਹਾਂ, ਜਿੰਨੇ ਟਾਈਮ ਮਰਜ਼ੀ ਕਹਿ ਚੋਕ ਲਓ।
ਥਣਾਂ ਦਾ ਕੋਈ ਭੂਰ ਛਿੱਟਾ?
ਜਮਾ ਹੀ ਨਹੀਂ ਬਾਈ, ਫੁੱਲ ਗਾਰੰਟੀ ਹੋਊਗੀ ਥਣਾ ਦੀ, ਫੁੱਲ ਫੁੱਲ ਜੀ।
ਫੁੱਲ ਹੈ, ਠੰਡੀ ਸੀਲ ਵੀ ਫੁੱਲ ਆ। ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਸੂਈ ਆ, ਬਾਈ ਦੱਸਦਾ ਦੰਦਾਂ 'ਚ ਹੀ ਹੋਊਗੀ, ਪਰ ਚੈੱਕ ਨਹੀਂ ਕੀਤੀ। ਅੱਜ ਪੰਜਵਾਂ ਦਿਨ ਸੂਈ ਨੂੰ ਆ, ਬੱਚਾ ਮਗਰ ਵੱਛੀ ਆ ਜਾਂਦੀ ਆ ਜੀ। ਦਸ ਕਿਲੋ ਬੋਲਾ ਬਾਈ ਕਹਿੰਦਾ ਆਪਾਂ ਆਪਦੇ ਘਰੇ ਜੋਖ ਦਾਂਗੇ। ਕੋਈ ਵੀਰ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਥਣਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਕੋਈ ਗੱਲ ਨਹੀਂ ਵੀਰੇ। ਥਣ ਆਪਾਂ ਨੇੜੇ ਤੋਂ ਚੈੱਕ ਬੰਨ ਕੇ ਦਿਖਾ ਦਿੰਨੇ ਆ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ। ਬਾਕੀ ਵੀਰੇ ਨਵਾਂ ਹਾਣ ਆ, ਚਾਰ ਸੂਏ ਚਾਹੇ ਬੰਦਾ ਕੋਈ ਘਰੇ ਪੀ ਲੇ, ਐ ਨਹੀਂ ਵੀਰੇ ਬੁੱਢੀ ਹੋ ਜੂਗੀ। ਦੁੱਧ ਅੱਗੇ ਤੁਹਾਡੀ ਸੇਵਾ ਦਾ ਦਸ ਕਿਲੋ, ਬੋਲੀ ਮੰਨੇ ਬੋਲੀ ਮੰਨ ਲਓ, ਦੁੱਧ ਮੰਨਣਾ ਦੁੱਧ ਮੰਨ ਲਓ, ਨੈਟ ਤਿਆਰ ਹੋਊਗਾ ਪੰਜਾਂ ਦਿਨਾਂ ਦੀ ਸੂਈ ਥੱਲੇ। ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਕਿ ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜਾਇਜ਼ ਜੀ ਜਿਹੜੇ ਲੈਣਾ ਹੀ ਆ?
ਇਹ ਬਈ ਪੰਜਾਹ ਚੋਂ ਮਾਨਤਾਨ ਕਰ ਦਾਂਗੇ ਇਹਦਾ ਵੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਕਰ।
ਠੀਕ ਆ, ਪੰਜਾਹ ਹਜ਼ਾਰ ਰੁਪਈਏ ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਚੰਗੀ ਆ ਵੈੜ, ਬਾਕੀ ਵੀਰੇ ਨਗ ਦੋ ਬਣ ਜਾਣੇ ਆ।
ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਨੇ ਤੀਜੇ ਸੂਏ ਸੂਣਾ ਜੀ।
ਸੂਣਾ ਜੀ।
ਹਾਂਜੀ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਅੱਠਾਂ ਮਹੀਨਿਆਂ ਦੀ ਆ ਜੀ, ਕੋਈ ਚਾਰ ਪੰਜ ਦਿਨ ਉਧਰ ਥੱਲੇ ਵੀ ਹੋ ਸਕਦੇ, ਤਾਂ ਵੀ ਹੋ ਸਕਦੇ।
ਚਾਹੇ ਕੋਈ ਸਾਢੇ ਸੱਤ ਦੀ ਮੰਨ ਕੇ ਆ ਜਾਏ।
ਹਾਂਜੀ।
ਠੀਕ ਆ, ਦੁੱਧੋਂ ਡਰਾਈ ਆ ਜੀ?
ਦੁੱਧੋਂ ਡਰਾਈ ਹੈ ਜੀ।
ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਾਰੰਟੀ ਆ।
ਗਾਰੰਟੀ ਹੈ ਜੀ। ਹਾਂਜੀ ਹਾਂਜੀ।
ਕਿੰਨਾ ਕੁ ਪਿਆਇਆ ਦੁੱਧ ਪਿਛਲੇ ਸੂਏ ਵੀਰੇ ਨੇ?
ਇਹ ਤੇਰਾਂ ਕਿਲੋ ਦਿੰਦੀ ਰਹੀ ਬਈ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਸੂਆ ਬਾਈ ਦੱਸਦਾ ਕਿ ਤੀਜਾ ਸੂਗੀ ਜੀ। ਅੱਠਾਂ ਮਹੀਨਿਆਂ ਤੋਂ ਦੋ ਚਾਰ ਦਿਨ ਘੱਟ ਵੀ ਸਕਦੇ ਆ, ਵੱਧ ਵੀ ਸਕਦੇ ਆ, ਜਾਂ ਚਾਹੇ ਤੁਸੀਂ ਸਾਢੇ ਸੱਤਾਂ ਦੀ ਮੰਨ ਕੇ ਆ ਜਾਓ ਚੈੱਕ ਪਾਸ। ਇਹ ਵੀ ਤੁਸੀਂ ਆਪਦਾ ਡਾਕਟਰ ਨਾਲ ਲੈ ਕੇ ਆਇਓ ਤੇ ਚੈੱਕ ਪਾਸ ਕਰਵਾ ਕੇ ਲੈ ਜਾਓ। ਦੁੱਧੋਂ ਬਿਲਕੁਲ ਡਰਾਈ ਆ ਜੀ, ਥਣ ਓਕੇ ਹੋਣਗੇ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਭਾਰ ਪਿੱਛੇ ਦੀ ਵੀ ਬਾਈ ਕਹਿੰਦਾ ਇਹਦੀ ਫੁੱਲ ਗਾਰੰਟੀ ਹੋਊਗੀ ਜੀ। ਬਾਕੀ ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਤੇ ਪਰ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਈ ਇਹਦਾ ਵੀ ਅੱਸੀ ਚੋਂ ਮਾਨ ਤਾਨ ਕਰਾਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ?
ਜੋੜਾ ਦੇ ਦਾਂਗੇ ਜੀ।
ਠੀਕ ਹੈ ਵੀਰੇ।
ਹਾਂਜੀ।
ਚਾਰ ਨੰਬਰ ਨਗ ਵੀਰੇ, ਇਹ ਸੂਆ ਕਿੰਨਵਾਂ ਜੀ?
ਇਹ ਬਈ ਪਹਿਲੇ ਸੂਏ ਸੂਈ, ਦੂਜੇ ਸੂਣਾ ਜੀ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਸਾਢੇ ਛੇ ਮਹੀਨਿਆਂ ਦੀ ਗੱਭਣ ਆ ਜੀ।
ਦੁੱਧੋਂ ਵੀਰੇ?
ਦੁੱਧੋਂ ਡਰਾਈ ਆ ਬਈ।
ਥਣ ਡਨ ਆ ਜੀ?
ਹਾਂਜੀ, ਥਣ ਦਾ।
ਠੀਕ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਚੈੱਕ ਪਾਸ ਆ ਜੀ।
ਕਿੰਨਾ ਕੁ ਦੁੱਧ ਪਿਆਇਆ ਜੀ ਇਹਨੇ?
ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਬਾਹਰ ਨੂੰ ਲਿਆਈ ਵੀਰੇ। ਸੂਆ ਦੂਜੇ ਵਾਸਤੇ ਬਾਈ ਕਹਿੰਦਾ ਸਾਢੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਦੁੱਧੋਂ ਇਸ ਵਕਤ ਡਰਾਈ ਆ। ਫੋਟ ਛਾਂਗ ਤਾਂ ਹੈ ਨਹੀਂ ਬਾਈ ਇਹਦੇ ਕੋਈ?
ਨਹੀਂ ਬਈ, ਕੋਈ ਫੂਟ ਛਾਂਗ ਨਹੀਂ।
ਠੀਕ ਹੈ ਵੀਰੇ, ਆਪਾਂ ਬਾਕੀ ਚੈੱਕ ਵੀ ਕਰਵਾ ਦਾਂਗੇ ਜੀ। ਇਹ ਜਰਸੀ ਜੀ ਪੈ ਜਾਂਦੀ ਹੈ ਨਾ ਬਾਈ?
ਹਾਂਜੀ ਹਾਂਜੀ, ਬਹੁਤ ਚੰਗੀ ਬੱਚੀ ਹੈ ਬਈ।
ਠੀਕ ਹੈ, ਚੰਗੀ ਆ, ਵੇਲ ਵਾਲੀ ਆ ਜੀ।
ਹਾਂਜੀ।
ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਕਰਵਾ ਕੇ ਲੈ ਜਾਓ। ਪਿਛਲੇ ਸੂਏ ਤੇਰਾਂ ਕਿਲੋ ਦਾ ਰਿਕਾਰਡ ਆ। ਹੁਣ ਤੁਸੀਂ ਜਿੰਨਾ ਸਾਂਭ ਲਓਗੇ ਉਨਾ ਚੋ ਸਕਦੇ ਆ, ਕਿਉਂਕਿ ਹੁਣ ਤਾਂ ਵੀਰੇ ਸੰਭਾਈ ਦਾ ਹੀ ਰਹਿ ਗਿਆ ਸਮਾਂ। ਥੋੜਾ ਡਰਦੀ ਆ ਜੀ, ਬਾਕੀ ਥਣਾਂ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਜਿਹੜੇ ਲੈਣੇ ਆ ਵੀਰੇ?
ਇਹਦਾ ਬਈ ਤੇਤੀ ਹਜ਼ਾਰ ਚ ਮਾਨ ਤਾਨ ਕਰ ਦਾਂਗੇ।
ਆਫਰ ਹੀ ਆ, ਬੱਚੀਆਂ ਵਾਲੇ ਭਾਅ 'ਚ ਹੀ ਮਿਲ ਜਾਣੀ।
ਹਾਂਜੀ ਹਾਂਜੀ ਹਾਂਜੀ, ਆਫਰ।
ਠੀਕ ਆ, ਤੇਤੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਬਾਕੀ ਨਗ ਬਾਈ ਦੇ ਸਾਰੇ ਹੀ ਚੰਗੇ ਆ, ਜਿਹਨੂੰ ਵੀ ਕੋਈ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।